ਕਰ ਰਹੇ ਹਾਂ। ਹੁਣ ਜਿਹੜੇ ਦੋ ਆਪਾਂ ਹੋਰ ਸ਼ੋਰੂਮ ਦੇ ਜਿਹੜੇ ਬਣਾ ਰਹੇ ਨੇ, ਉਹਨਾਂ ਨੂੰ ਆਪਾਂ ਅੱਜ ਜੇਸੀਬੀ ਉਹਨਾਂ ਤੇ ਚਲਾਉਣੀ ਹੈ। ਉਹਦਾ ਕਾਰਨ ਕੀ ਹੈ? ਨਕਸ਼ਾ ਪਾਸ ਹੀ ਨਹੀਂ ਕਰਾਇਆ ਤੇ ਪ੍ਰਸ਼ਾਸਨ ਨੇ ਅੱਖਾਂ ਨਹੀਂ ਮੀਚਣੀਆਂ, ਕਮੇਟੀ ਨੇ।
ਨਹੀਂ, ਪਿਛਲੀ ਵਾਰ ਇਹ ਦੇਖਣ ਚ ਆਇਆ ਵੀ ਜਿਹੜਾ ਨਕਸ਼ਾ ਸੀ ਉਹ ਮਕਾਨ ਦਾ ਪਾਸ ਸੀ ਤੇ ਬਣ ਰਹੇ ਸੀ ਸ਼ੋਰੂਮ। ਕੀ ਇਹਦੇ ਚ ਵੀ ਇਦਾਂ ਦੀ ਕੋਈ ਵਾਇਲੇਸ਼ਨ ਹੈ?
ਨਹੀਂ, ਇਹਦੇ 'ਚ ਤਾਂ ਇਹ ਆ ਵੀ ਤੇਤੀ ਫੁੱਟ ਜਗ੍ਹਾ ਛੱਡਣੀ ਹੈ, ਉਹ ਛੱਡੀ ਨਹੀਂ ਹੋਈ, ਸੜਕ ਦੇ ਉੱਤੇ ਹੀ ਬਣਾਈ ਜਾਂਦੇ ਆ। ਕੱਲ੍ਹ ਨੂੰ ਕੋਈ ਐਕਸੀਡੈਂਟ ਹੋਵੇ, ਸੜਕਾਂ ਟਾਈਟ ਹੋਣ, ਲੌਂਗ ਟਰਮ ਮੁੜ ਕੇ ਕੋਈ ਢਾਉਂਦਾ ਨਹੀਂ। ਪਹਿਲਾਂ ਐਮ ਐਲ ਏ ਅੱਖਾਂ ਬੰਦ ਕਰ ਲੈਂਦੇ ਸੀ ਜੀ ਖਾ ਪੀ ਕੇ, ਅਸੀਂ ਨਹੀਂ, ਨਾ ਅਸੀਂ ਖਾਣਾ ਪੀਣਾ, ਨਾ ਅੱਖਾਂ ਸਾਡੀਆਂ ਖੁੱਲੀਆਂ ਨੇ ਤੇ ਇਹ ਜੇਸੀਬੀ ਚੱਲਦੀ ਜਾਊਗੀ। ਹਾਲੇ ਤਾਂ Kurali ਹੈ, Kurali ਮੈਂ ਪਹਿਲਾਂ ਸੈੱਟ ਕਰ ਦਵਾਂ, ਇਹ ਤੋਂ ਬਾਅਦ ਬਾਰੀ ਖਰੜ ਦੀ ਹੈ, ਨਾਲ ਹੀ ਨਵਾਂ ਗਾਉਂ ਵਾਲੇ ਵੀ ਤਿਆਰ ਹੀ ਰਹਿਣ, ਇਸੇ ਕੰਮ ਤੇ ਆ ਮੈਂ ਹੁਣ।
ਕਿੰਨੇ ਨਜਾਇਜ਼ ਕਬਜ਼ੇ ਤੋੜਨੇ ਮੈਡਮ ਅੱਜ? ਕਿੰਨੇ ਸ਼ੋਰੂਮ?
ਹਾਂਜੀ, ਤਿੰਨ ਤਿੰਨ ਅਸੀਂ ਜਿਹੜੇ ਨਜਾਇਜ਼ ਕਬਜ਼ੇ ਆ, ਦੇਖ ਲਓ ਕਿੰਨੇ ਬਣੇ ਹੋਏ ਆ, ਸਾਰੀ ਬਿਲਡਿੰਗ ਸਾਫ਼ ਹੋਊਗੀ। ਦੋ ਲੋਕੇਸ਼ਨਾਂ ਹੋਰ ਨੇ Kurali ਦੀਆਂ ਜਿੱਥੇ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਨਕਸ਼ਾ ਪਾਸ ਵੀ ਨਹੀਂ ਕਰਵਾਇਆ ਹੋਇਆ ਤੇ ਕੰਸਟਰਕਸ਼ਨ ਚੱਲ ਰਹੀ ਹੈ। ਸੋ ਇਹ ਗਲਤ ਹੈ, ਪਬਲਿਕ ਦੀ ਜਗ੍ਹਾ ਦਾ ਨੁਕਸਾਨ ਕਰਨਾ, ਸੜਕਾਂ ਨੂੰ ਤੰਗ ਕਰਨਾ, ਮੁੜ ਕੇ ਮੁਸ਼ਕਲ ਬਹੁਤ ਆਉਂਦੀ ਹੈ। ਸੋ ਜੇਸੀਬੀ ਸਾਰਿਆਂ ਤੇ ਫੇਰੀ ਜਾਊਗੀ।
ਮੈਡਮ, ਬਿਲ ਇਹਦਾ ਲੈਂਟਰ ਵੀ ਪੈ ਚੁੱਕਿਆ ਤੇ ਕਈ ਬਿਲਡਿੰਗਾਂ ਦਾ ਲੈਂਟਰ ਪੈਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ?
ਕਾਰਵਾਈ ਫਿਰ ਲੈਂਟਰ ਪਾ ਕੇ ਭਾਵੇਂ ਇਹ ਉੱਪਰ ਦੋ ਬਿਲਡਿੰਗਾਂ ਹੋਰ ਪਾ ਲੈਣ, ਸਾਰੀ ਸਾਫ਼ ਕਰਾਂਗੇ। ਹੁਣ ਇਹ ਲੈਂਟਰ ਪਾਓ, ਜੋ ਮਰਜ਼ੀ ਕਰੋ ਤੇ ਇਹਨਾਂ ਨੂੰ ਨੋਟਿਸ ਕੱਢੋ, ਨਾਲੇ ਜੋ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ ਉਹ ਦੇਖੋ ਕੀ ਕਰਨਾ। ਪਰ ਕਾਰਵਾਈ ਹੋਈ ਹੈ ਜਦੋਂ ਇਹਨਾਂ ਦੀ ਸਾਰੀ ਆ ਸਾਫ਼ ਕਰ ਦਿੱਤੀ ਨਾ, ਜਿੰਨੀ ਜਗ੍ਹਾ ਤੁਹਾਡੀ ਪਾਸ ਹੈ, ਜਿੰਨੀ ਜਗ੍ਹਾ ਕਾਨੂੰਨੀ ਤੌਰ ਤੇ ਤੁਹਾਡੇ ਕੋਲ ਹੈਗੀ ਆ ਉਹ ਕਰੋ। ਐਂਡ ਜੇ ਕੋਈ ਸਹੀ ਨਕਸ਼ਾ ਪਾਸ ਕਰਾਉਣਾ ਆਉਂਦਾ ਉਹਨੂੰ ਖੱਜਲ ਖੁਆਰ ਨਾ ਕਰੋ, ਉਹਨਾਂ ਦੇ ਗੇੜੇ ਨਾ ਲਵਾਓ। ਸਹੀ ਨਕਸ਼ੇ ਵਾਲਿਆਂ ਨੂੰ ਤਰੀਕੇ ਨਾਲ ਜਲਦੀ ਪਰਮਿਸ਼ਨਾਂ ਦਿਓ। ਲੀਗਲ ਕੰਮ ਨੂੰ ਸਾਡੀ ਕੋਈ ਮਨਾਹੀ ਨਹੀਂ ਆ, ਕੰਮ ਕਰੋ। ਕਮੇਟੀ ਨੂੰ ਵੀ ਇਹ ਇੰਡੀਕੇਸ਼ਨ ਨੇ ਵੀ ਉਹਨਾਂ ਨੂੰ ਖੱਜਲ ਖੁਆਰ ਨਾ ਕਰੋ ਤੇ ਬਟ ਇਲੀਗਲ ਕੰਮ ਹੈ ਜਿਹੜਾ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਇਸੇ ਕਾਰਨ ਕਰਕੇ ਜਿਹੜਾ ਮੇਰਾ ਹਲਕਾ ਪੂਰਾ, ਚਾਹੇ ਉਹ Kurali ਹੈ, ਨਵਾਂ ਗਾਉਂ ਹੈ, ਖਰੜ ਹੈ, ਉਹਦਾ ਨਾਸ ਵੱਜ ਗਿਆ। ਪਿਛਲੇ ਲੀਡਰ ਜੋ ਕਰਦੇ ਰਹੇ ਆ, ਹੁਣ ਇਹ ਚੀਜ਼ ਨਹੀਂ ਹੋਊਗੀ। ਜਿੰਨੀਆਂ ਇਹ ਇਲੀਗਲ ਕੰਸਟਰਕਸ਼ਨਸ ਹੋਈਆਂ ਨੇ, ਮੈਨੂੰ ਤੁਸੀਂ ਇੱਕ ਵਾਰ ਦੱਸੋ ਵੀ ਆਹ ਇਲੀਗਲ ਕੰਸਟਰਕਸ਼ਨ ਹੋਈ ਹੈ, ਉਹਨੂੰ ਸਾਫ਼ ਕਰਾਉਣਾ ਮੇਰਾ ਕੰਮ ਹੈ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ।